ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਅਬੋਹਰ ਦੇ ਪਿੰਡ ਰਾਏਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨਵ ਵਿਆਹੀ ਕੁੜੀ ਨੇ ਖੌਫਨਾਕ ਕਦਮ ਚੁੱਕ ਲਿਆ।
ਉਸਨੇ ਆਪਣੀ ਜ਼ਿੰਦਗੀ ਕਿਉਂ ਖਤਮ ਕੀਤੀ,
ਮਹਿਜ਼ 3 ਮਹੀਨੇ ਉਸ ਦੇ ਵਿਆਹ ਨੂੰ ਹੋਏ ਸੀਗੇ ਤਾਂ ਉਸ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਤਾਂ ਮਾਮਲਾ ਜਾਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਆਖਿਰਕਾਰ ਸਮਾਜ ਦੇ ਵਿੱਚ ਇਹ ਕੀ ਕੁਝ ਚੱਲ ਰਿਹਾ। ਦਰਅਸਲ 25 ਸਾਲਾ ਨਿਰਮਲ ਕੌਰ ਦਾ ਵਿਆਹ ਮੋਗਾ ਦੇ ਦਿਲਦੀਪ ਦੇ ਨਾਲ ਹੋਇਆ ਸੀਗਾ 3 ਮਹੀਨੇ ਪਹਿਲਾਂ। ਤਾਂ ਇਹ ਵਿਆਹ ਦੀਆਂ ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ ਕਿ ਕਿੰਨਾ ਉਸ ਨੂੰ ਚਾਅ ਸੀ, ਬੜੇ ਧੂਮ-ਧਾਮ ਦੇ ਨਾਲ, ਬੜੇ ਚਾਵਾਂ ਦੇ ਨਾਲ ਮਾਪਿਆਂ ਦੇ ਵੱਲੋਂ ਵਿਆਹ ਕੀਤਾ ਗਿਆ ਸੀਗਾ। ਪਰ 3 ਮਹੀਨਿਆਂ ਦੇ ਵਿੱਚ ਹੀ ਨਿਰਮਲ ਕੌਰ ਦੇ ਸਹੁਰਿਆਂ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਤਾਂ ਇਸੇ ਦੇ ਚੱਲਦੇ ਨਿਰਮਲ ਕੌਰ ਦੇ ਰੰਗ ਨੂੰ ਲੈ ਕੇ ਟਿੱਪਣੀਆਂ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਜੋ ਨਿਰਮਲ ਕੌਰ ਦਾ ਸਹੁਰਾ ਪਰਿਵਾਰ ਸੀਗਾ, ਉਸ ਦੇ ਰੰਗ ਨੂੰ ਲੈ ਕੇ ਅਕਸਰ ਉਸ ਨੂੰ ਤਾਨੇ ਮਿਹਣੇ ਮਾਰਦਾ, ਟਾਰਚਰ ਕਰਦਾ ਕਿ ਤੇਰਾ ਕਾਲਾ ਰੰਗ ਹੈ। ਤਾਂ ਇਸ ਨੂੰ ਲੈ ਕੇ ਕੱਲਾ ਸਹੁਰੇ ਪਰਿਵਾਰ ਦੇ ਵਿੱਚ ਉਸ ਦੇ ਪਤੀ ਜਾਂ ਸੱਸ, ਪੂਰਾ ਪਰਿਵਾਰ ਕਹਿ ਸਕਦੇ ਹਾਂ, ਉਸ ਦੇ ਵਿੱਚ ਉਸ ਦੀ ਜੇਠ ਜਠਾਣੀ ਦੱਸੀ ਜਾ ਰਹੀ ਆ।
ਕਿ ਆਖਿਰ ਇੱਕ ਦਿਨ ਇਸਨੇ
ਇਸ ਤੋਂ ਇਲਾਵਾ ਉਸ ਦੀ ਜੋ ਨਨਾਣ ਸੀ, ਉਸ ਦੇ ਵੱਲੋਂ ਵੀ ਤਾਨੇ ਮਿਹਣੇ ਮਾਰੇ ਜਾਂਦੇ ਸੀਗੇ। ਇੰਨਾ ਹੀ ਨਹੀਂ, ਉਸ ਦੇ ਹੱਥ ਦੀ ਬਣੀ ਉਹ ਰੋਟੀ ਵੀ ਨਹੀਂ ਖਾਂਦੇ ਸੀਗੇ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜੋ ਇੱਕ ਲੜਕੀ ਜਿਹੜਾ 3 ਮਹੀਨੇ ਪਹਿਲਾਂ ਆਪਣਾ ਪਰਿਵਾਰ ਛੱਡ ਕੇ ਦੂਸਰੇ ਪਰਿਵਾਰ ਦੇ ਵਿੱਚ ਆਈ ਆ, ਜਿਹੜਾ ਸਭ ਤੋਂ ਕਹਿ ਸਕਦੇ ਆ ਕਿ ਇੱਕ ਸਮਾਂ ਹੁੰਦਾ ਜਦੋਂ ਇੱਕ ਲੜਕੀ ਨੇ ਦੂਸਰੇ ਘਰ ਦੇ ਵਿੱਚ ਐਡਜਸਟ ਕਰਨਾ ਹੁੰਦਾ, ਕਿਉਂਕਿ ਬੇਸ਼ੱਕ ਵਿਆਹ ਹੋ ਚੁੱਕਿਆ ਹੁੰਦਾ, ਪਰ ਕਿਤੇ ਨਾ ਕਿਤੇ ਜਦੋਂ ਇੱਕ ਆਪਣੇ ਮਾਪਿਆਂ ਦੇ ਵਿੱਚੋਂ ਜਾ ਕੇ ਬੇਗਾਨੇ ਘਰ ਦੇ ਵਿੱਚ ਤੁਸੀਂ ਵਸਣਾ ਹੁੰਦਾ ਤਾਂ ਉਦੋਂ ਬਹੁਤ ਔਖਾ ਹੋ ਜਾਂਦਾ। ਪਰ ਉਸ ਸਮੇਂ ਦੇ ਵਿੱਚ ਉਸ ਨੂੰ ਲਗਾਤਾਰ ਟੌਰਚਰ ਕੀਤਾ ਜਾ ਰਿਹਾ ਸੀਗਾ। ਉਸ ਦੇ ਰੰਗ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਸਨ ਕਿ ਤੇਰਾ ਕਾਲਾ ਰੰਗ ਹੈ, ਅਸੀਂ ਤੇਰੇ ਹੱਥ ਦੀ ਬਣੀ ਰੋਟੀ ਨਹੀਂ ਖਾਵਾਂਗੇ। ਇੱਥੋਂ ਤੱਕ ਕਿ ਜਿਹੜੇ ਲੜਕੀ ਦਾ ਪਰਿਵਾਰ ਹੈਗਾ, ਯਾਨੀ ਕਿ ਨਿਰਮਲ ਕੌਰ ਦੇ ਜਿਹੜੇ ਭਰਾ ਨੇ ਜਾਂ ਉਹਨਾਂ ਦੇ ਮਾਪੇ ਨੇ, ਉਹਨਾਂ ਦਾ ਇੱਥੋਂ ਤੱਕ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਜੋ ਨਿਰਮਲ ਕੌਰ ਦਾ ਘਰ ਵਾਲਾ ਸੀਗਾ ਦਿਲਦੀਪ, ਉਹ ਕਿਸੇ ਹੋਰ ਲੜਕੀ ਦੇ ਨਾਲ ਫੋਨ ਤੇ ਗੱਲ